ਸਾਰੇ ਸ੍ਰੋਤਿਆਂ ਨੂੰ ਦੇਸ਼ ਵਿਦੇਸ਼ ਵਿੱਚ ਵੱਸਦੇ ਪੰਜਾਬੀ ਵੀਰਾਂ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਜਾਨੀ ਕਿ ਪਰਮਿੰਦਰਜੀਤ ਵੱਲੋਂ ਸਤਿ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ ਆਪਾਂ ਕਰਦੇ ਆ ਬਖਤੌਰ ਢਿੱਲੋਂ ਜੀ ਨਾਲ ਗੱਲਬਾਤ ਢਿੱਲੋਂ ਸਾਹਿਬ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ ਇੱਕ ਪੰਜ ਸੱਤ ਦਿਨ ਪਹਿਲਾਂ ਕੋਈ ਬੱਚੇ ਦੀ ਡੈਥ ਹੋ ਗਈ ਸੀਗੀ ਅਕੀਲ ਕਰਕੇ ਨਾਮ ਸੀ ਉਹਨਾਂ ਦਾ ਤੇ ਉਹ ਮੁਹੰਮਦ ਮੁਸਤਾਫਾ ਦਾ ਬੇਟਾ ਸੀਗਾ ਜੀ ਤੇ ਉਹ ਮਮ ਮੁਦ ਮੁਸਤਫਾ ਬਾਰੇ ਸਾਨੂੰ ਥੋੜੀ ਜਿਹਾ ਉਹਨਾਂ ਦੀ ਜਨਮ ਕੁੰਡਲੀ ਬਾਰੇ ਗਿਆਨ ਦਿਓ ਵੀ ਕੀ ਉਹਨਾਂ ਦੀ ਜਨਮ ਕੁੰਡਲੀ ਕੀ ਆ ਮਾੜਾ ਦੱਸਿਓ ਉਹਨਾਂ ਬਾਰੇ ਦੇਖੋ ਪਹਿਲੀ ਗੱਲ ਮੁਹੰਮਦ ਮੁਸਤਫੇ ਦੇ ਬੇਟਰੇ ਦਾ ਨਾਮ ਸੀ ਅਕੀਲ ਜੀ 35 ਸਾਲ ਦੀ ਉਮਰ ਸੀ ਮੈਰਿਡ ਹੈ ਦੋ ਦੇ ਬੱਚੇ ਹੈ ਇੱਕ ਬੇਟਾ ਤੇ ਇੱਕ ਬੇਟੀ 16 ਅਕਤੂਬਰ ਨੂੰ ਉਹਦੀ ਮੌਤ ਹੁੰਦੀ ਹੈ ਜੀ ਉਸ ਤੋਂ ਬਾਅਦ ਉਹਦਾ ਉਹਦਾ ਪੋਸਟਮਾਰਟ ਹੁੰਦਾ ਹੈ ਪੋਸਟਮਾਰਟ ਤੋਂ ਬਾਅਦ ਉਹ ਜਿਹੜੀ ਡੈੱਡ ਬੋਡੀ ਹੈ ਜਿਹੜੀ ਡੈੱਡ ਬੋਡੀ ਨੂੰ ਉਹਨਾਂ ਦਾ ਟਿੰਡ ਹੈ ਜਿਹੜਾ ਇਹਦੇ ਵਿੱਚ ਜੂਸਾ ਹਾਰਨਪੁਰ ਦੇ ਵਿੱਚ ਜੂਪੀ ਦੇ ਵਿੱਚ ਪੈਂਦਾ ਹੈ ਹਾਈ ਦੀ ਹਾਰੜਾ ਖੇੜੀ ਹਾਰੜ ਉਥੇ ਲਿਆ ਕੇ ਉਹਨੂੰ ਦਫਨਾ ਦਿੱਤਾ ਜੋ ਜਿਹੜਾ ਇਸਲਾਮ ਧਰਮ ਦੇ ਕਾਹਰ ਤਰੀਕੇ ਦੇ ਨਾਲ ਜੀ ਆਪਣੇ ਸੰਸਕਾਰ ਕਰਦੇ ਉਹਨਾਂ ਨੂੰ ਦਫਨਾਉਂਦੇ ਆ ਪਰ ਓਵਰਆਲ ਆਪਾਂ ਇਹਨੂੰ ਕਵਾਂਗੇ ਸੰਸਕਾਰੀ ਹੈ ਜੀ ਬਸ ਕਰ ਦਿੱਤਾ ਉਸ ਤੋਂ ਬਾਅਦ ਉਹਨਾਂ ਦੀ ਇੱਕ ਵੀਡੀਓ ਆਉਂਦੀ ਹੈ ਉਹ ਵੀਡੀਓ ਜਿਹੜੀ ਕਿਹਾ ਜਾਂਦਾ ਕਿ 17 ਅਗਸਤ ਦੀ ਹੈ 16 ਮਿੰਟ ਤੇ ਗੈਰਾਸ ਕਿਤੇ ਇਹ ਵੀਡੀਓ ਹੈ ਉਸ ਵੀਡੀਓ ਦੇ ਰਹੀ ਉਹ ਆਪ ਦੇ ਪਰਿਵਾਰ ਤੇ ਆਪ ਦੇ ਬਾਪ ਤੇ ਆਪ ਦੀ ਮਾਂ ਭੈਣ ਵਾਈਫ ਦੇ ਉੱਤੇ ਕੁਝ ਇਲਜ਼ਾਮ ਲਗਾਤੇ ਜੀ ਅਰ ਉਹਨਾਂ ਦੇ ਵਿੱਚ ਉਹ ਕਹਿੰਦਾ ਕਿ ਮੈਨੂੰ ਤੰਗ ਪਰੇਸ਼ਾਨ ਬਹੁਤ ਕੀਤਾ ਜਾਂਦਾ ਸੀ ਪ੍ਰੋਫੈਸ਼ਨਲੀ ਉਹ ਬੰਦਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦਾ ਸੀ ਕਹਿੰਦੀ ਆ ਵੀ ਪ੍ਰੈਕਟਿਸ ਕਰਦਾ ਹੈ ਪਰ ਜੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪ੍ਰੈਕਟਿਸਿੰਗ ਵਕੀਲਾਂ ਦੀ ਗੱਲ ਕਰੀਏ ਤਾਂ ਜਿੰਨੀ ਉਹਨਾਂ ਦੀ ਗਿਣਤੀ ਹੈ ਉਦੋਂ ਜਿਆਦਾ ਗਿਣਤੀ ਉਹਨਾਂ ਲੋਕਾਂ ਦੀ ਹੈ ਜਿਹੜੇ ਬੰਦੇ ਉੱਥੇ ਆਉਂਦੇ ਨਹੀਂ ਜਾਂਦੇ ਨਹੀਂ ਪਰ ਉਹ ਰਜਿਸਟਰਡ ਜ਼ਰੂਰ ਹੈ। ਬਾਰ ਕਾਉਂਸਲ ਦੇ ਕੋਲੇ ਕਿ ਜੀ ਵਕੀਲ ਹੈਗੇ ਐ। ਮੈਨੂੰ ਨਹੀਂ ਪਤਾ ਵੀ ਯਕੀਨ ਉੱਥੇ ਸੱਚਮੁੱਚ ਪ੍ਰੈਕਟਿਸ ਕਰਦਾ ਸੀ ਜਾਂ ਸਾਈਲੈਂਟ ਮੈਂਬਰ ਸੀ ਉੱਥੇ ਦਾ ਠੀਕ ਹੈ। ਚਲੋ ਉਹ ਜਿਹੜੀ ਹੁਣ ਉਹ ਗੱਲ ਕਹਿੰਦਾ ਪੜਿਆ ਲਿਖਿਆ ਮੈਂ ਵੀ ਉਹ ਵੀਡੀਓ ਸੁਣੀ ਹੈ ਤੁਸੀਂ ਵੀ ਸੁਣੀ ਹੈ ਉਸ ਵੀਡੀਓ ਦੇ ਵਿੱਚ ਉਹ ਆਪਣੇ ਪਰਿਵਾਰ ਦੇ ਉੱਤੇ ਜਿਹੜਾ ਇਲਜ਼ਾਮ ਲਾਉਂਦਾ ਹੈ ਤੇ ਉਹ ਕਹਿੰਦਾ ਕਿ ਮੈਨੂੰ ਟੌਰਚਰ ਕੀਤਾ ਟੌਰਚਰ ਮੈਨੂੰ ਟੌਰਚਰ ਕੀਤਾ ਗਿਆ ਕਿੰਦਾ ਮੇਰੇ ਤੇ ਇਹ ਇਲਜ਼ਾਮ ਲਾਏ ਗਏ ਕਿ ਮੈਂ ਨਸ਼ੇ ਕਰਦਾ ਤੇ ਇਹ ਵੀ ਉਹਨੇ ਗੱਲ ਕਹੀ ਹੈ ਕਿ ਮੈਨੂੰ ਰਿਹੈਬਿਲੇਸ਼ਨ ਰਿਹੈਬਿਲੇਸ਼ਨ ਹੈਲਥ ਸੈਂਟਰ ਜੀ ਰਿਹੈਬਿਲੇਸ਼ਨ ਜੀ ਸੈਂਟਰ ਦੇ ਵਿੱਚ ਮੇਰੀ ਮਰਜ਼ੀ ਦੇ ਬਗੈਰ ਮੇਰੇ ਮਾਪਿਆਂ ਨੇ ਜਮਾ ਕਰਵਾਇਆ ਜੀ ਰਵਿੰਦਰ ਜੀ ਕਹਿੰਦੇ ਆ ਜੇ ਰਿਹੈਬਿਲੇਸ਼ਨ ਸੈਂਟਰ ਦੇ ਵਿੱਚ ਕਿਸੇ ਬੰਦੇ ਨੂੰ ਜਮਾ ਕਰਵਾਇਆ ਜਾਂਦਾ ਹੈ ਦਾਖਲ ਕਰਵਾਇਆ ਜਾਂਦਾ ਹੈ ਨਸ਼ਾ ਛਡਾਊ ਕੇਂਦਰ ਦੇ ਵਿੱਚ ਤੇ ਇਹਦਾ ਮਤਲਬ ਹੈ ਬੰਦੇ ਚ ਗਲਪੜਤਾ ਹੈਗੀ ਬਿਲਕੁਲ ਜੀ ਨਸ਼ਾ ਤਾਂ ਉਹ ਨਹੀਂ ਕੀਤਾ ਹੀ ਹੋਣਾ ਜੀ ਕਿਉਂਕਿ ਜਿਹੜੇ ਵੱਡੇ ਘਰਾਂ ਦੇ ਕਾਕੇ ਐ ਉਹਨਾਂ ਵੱਲ ਮਾਪਿਆਂ ਵੱਲੋਂ ਧਿਆਨ ਨਹੀਂ ਦਿੱਤਾ ਇਦਾਂ ਆਪਾਂ ਥੋੜਾ ਜਿਹਾ ਇੱਥੇ ਮਗਰੋਂ ਜਾਂਦੇ ਆਂ ਕਿ ਉਹ ਬੰਦੇ ਦੀ ਡੈਥ ਹੋ ਗਈ ਜੀ ਡੈਥ ਹੋ ਗਈ ਤੇ ਡੈਥ ਹੋਣ ਤੋਂ ਬਾਅਦ ਫੇਰ ਕੋਈ ਸ਼ਮਸ਼ੂਦੀ ਨਾ ਹੁੰਦਾ ਬੰਦਾ ਮਲੇਰ ਕੋਟਲੇ ਦਾ ਮਲੇਰ ਕੋਟਲੇ ਉਹਨੇ ਚੱਕ ਕੇ ਇੱਕ ਐਪਲੀਕੇਸ਼ਨ ਦਿੱਤੀ ਕਿ ਇਹਦੀ ਜਾਂਚ ਕਰਾਈ ਜਾਵੇ ਜੀ ਸ਼ੁਰੂ ਦੇ ਵਿੱਚ ਮੈਨੂੰ ਵੀ ਇਹੋ ਜਾਪਦਾ ਸੀ ਕਿ ਉਹਦਾ ਪੋਸਟਮਾਰਟਮ ਨਹੀਂ ਹੋਇਆ ਲੇਕਿਨ ਇਹ ਗੱਲ ਕਨਫਰਮ ਹੋ ਗਈ ਹੈ ਜੀ ਉਥੋਂ ਦੀ ਪੁਲਿਸ ਨੇ ਕਨਫਰਮ ਕਰ ਦਿੱਤੀ ਹੈ ਕਿ ਇਹ ਦੇ ਇਹਦਾ ਪੋਸਟਮਾਰਟਮ ਹੋਇਆ ਪੰਜ ਕੂਲਾ ਦੇ ਹਸਪਤਾਲ ਦੇ ਵਿੱਚ। ਔਰ ਹੁਣ ਜਦੋਂ ਕੰਪਲੇਂਟ ਕਰਤੀ ਕੰਪਲੇਂਟ ਤੋਂ ਬਾਅਦ ਜ਼ਰੂਰੀ ਹੈ ਕਿ ਕੇਸ ਰਜਿਸਟਰ ਕੀਤਾ ਜਾਵੇ। ਸ਼ਮਸ਼ੂਦ ਸ਼ਮਸ਼ੂਦੀ ਨੇ ਜਿਹੜੀ ਕੰਪਲੇਂਟ ਕੀਤੀ ਉਹ ਮਨੀਰਕੋਟਲੇ ਜਾਣ ਵਾਲਾ ਹੈ। ਜੀ। ਉਸ ਕੰਪਲੇਂਟ ਦੇ ਵਿੱਚ ਜਿਹੜਾ ਹੈਗਾ ਕਾ ਐਫ ਆਈ ਆਰ ਦਰਜ ਹੋ ਗਈ ਹੈ। ਬੀ ਐਨ ਐਸ 3 ਅੰਡਰ ਸੈਕਸ਼ਨ ਜਿਹੜੀ 113 ਦੀ 1 ਤੇ 66 ਇਹਦੇ ਤਹਿਤ ਐਫ ਆਈ ਆਰ ਹੋ ਗਈ ਹੈ। ਐਫ ਆਈ ਆਰ ਦੇ ਵਿੱਚ ਮੁਹੰਮਦ ਮੁਸਫੀ ਦਾ ਨਾਮ ਹੈ। ਉਹਦੀ ਵਾਈਫ ਹੈ ਰਜੀਆ ਸੁਲਤਾਨਾ ਉਹਦਾ ਨਾਮ ਹੈ। ਜਿਹੜੀ ਹੈਗੀ ਹੈ ਉਹਦੀ ਵਾਈਫ ਹੈ ਅਕੀਲ ਦੀ ਉਹਦਾ ਨਾਂ ਹੈ ਤੇ ਉਹਦੀ ਭੈਣ ਦਾ ਨਾਂ ਚਾਰਾਂ ਦਿਨਾਂ ਦੇ ਉੱਤੇ ਐਫ ਆਈ ਆਰ ਹੋ ਗਈ ਉਥੋਂ ਦੀ ਜਿਹੜੀ ਹੈਗੀ ਹੈ ਡੀ ਸੀ ਪੀ ਉਹ ਡੀ ਸੀ ਪੀ ਦੀ ਜਿਹੜੀ ਸਟੇਟਮੈਂਟ ਮੈਂ ਦੇਖੀ ਸੀ ਉਹ ਉਹ ਕਹਿੰਦੀ ਹੈ ਕਿ ਇੱਕ ਏ ਸੀ ਪੀ ਦੀ ਅਗਵਾਈ ਦੇ ਹੇਠ ਐੱਸ ਆਈ ਟੀ ਬਣਾ ਦਿੰਦੀ ਹੈ ਉਹ ਐੱਸ ਆਈ ਟੀ ਇਸ ਮਾਮਲੇ ਦੀ ਪੜਤਾਲ ਕਰੂਗੀ ਜੀ ਉਹ ਮੁੰਡਾ ਕੀ ਸੀ ਨਹੀਂ ਸੀ ਕੀ ਇਹਨਾਂ ਦੇ ਪਰਿਵਾਰ ਦਾ ਕੀ ਝਗੜਾ ਸੀ ਅਸੀਂ ਉਹਦੇ ਵਿੱਚ ਨਹੀਂ ਪੈਂਦੇ ਉਹ ਪ੍ਰਾਈਵੇਟ ਮਾਮਲੇ ਐਵੇਂ ਕਿਸੇ ਦੀ ਮਿੱਟੀ ਪਲੀਤ ਨਹੀਂ ਕਰਨੀ ਚਾਹੀਦੀ ਲੇਕਿਨ ਕੁਝ ਗੱਲਾਂ ਹੁੰਦੀਆਂ ਨੇ ਜਿਹੜੀਆਂ ਗੱਲਾਂ ਸਮਾਜ ਨਾਲ ਸੰਬੰਧਿਤ ਹੁੰਦੀਆਂ ਉਹਨੇ ਤੇ ਜ਼ਰੂਰ ਜ਼ਿਕਰ ਕਰਨਾ ਪੈਂਦਾ ਜੀ ਤਾਂ ਸਮਾਜ ਨਾਲ ਸੰਬੰਧਿਤ ਕੀ ਗੱਲ ਹੈ ਕਿ ਇਸ ਵੇਲੇ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੀ ਉਹ ਨਸ਼ਾ ਨਹੀਂ ਜੀ ਕਿ ਨਸ਼ੇ ਨੇ ਬਰਬਾਦ ਕਰਤਾ ਪੰਜਾਬ ਇਹ ਗੱਲ ਕਹੀ ਜਾਂਦੀ ਹੈ ਕਦੇ ਤੇ ਫਿਲਮਾਂ ਬਣ ਜਾਂਦੀਆਂ ਉੱਟਦਾ ਪੰਜਾਬ ਬੜ ਗਿਆ ਕਦੇ ਕੁਝ ਹੋ ਗਿਆ ਕਦੇ ਕੁਝ ਹੋ ਗਿਆ ਆਪਾਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਸਕਦੇ ਕਿ ਨਸ਼ੇ ਨਹੀਂ ਹੈਗੇ ਨਸ਼ੇ ਹੈਗੇ ਜੀ ਬਿਮਾਰੀ ਦੇ ਸ਼ੈਲੀ ਬੜੀ ਮਤਲ ਜਿਹੜੀ ਹੈਗੀ ਖਤਰਨਾਕ ਹੈ ਇਹਨੇ ਪੰਜਾਬ ਨੂੰ ਜਕੜੇ ਹੋਏ ਬਿਲਕੁਲ ਜੀ ਪਰ ਸਵਾਲ ਇਹ ਪੈਦਾ ਹੁੰਦਾ ਜਿੱਥੇ ਪੜੇ ਲਿਖੇ ਮਾਪੇ ਹੋਣ ਉਹਦੀ ਮਾਂ ਜਿਹੜੀ ਹੈਗੀ ਹੈ ਜੀ ਰਜਿਆ ਸੁਲਤਾਨਾ ਰਜਿਆ ਸੁਲਤਾਨਾ ਤਿੰਨ ਵਾਰ ਮਿਲ ਰਹੀ ਹੈ ਅਮਰੀਕਾ ਤੋਂ ਹਾਂ ਹਾਂ 2002 ਦੇ ਵਿੱਚੋਂ ਐਮਐਲਏ ਬਣਦੀ ਹੈ 2007 ਚ ਐਮਐਲਏ ਬਣਦੀ ਹੈ 2017 ਚ ਐਮਐਲਏ ਬਣਦੀ ਹੈ ਅੱਛਾ ਜੀ ਫਿਰ 2022 ਦੇ ਵਿੱਚ ਜਦੋਂ ਚਰਨਜੀਤ ਸਿੰਘ ਚੰਨੀ ਬਣਦੇ ਐ ਮੁੱਖ ਮੰਤਰੀ ਤੇ ਉਸ ਵੇਲੇ ਉਹ ਮੰਤਰੀ ਵੀ ਬਣਦੇ ਅੱਛਾ ਜੀ ਪੰਜਾਬ ਸਰਕਾਰ ਨੇ ਹਾਂ ਜੇ ਨਵਜੋਤ ਸਿੰਘ ਸਿੱਧੂ ਕਿਉਂਕਿ ਉਸ ਵੇਲੇ ਪ੍ਰਧਾਨ ਬਣ ਕੇ ਸੀ ਪ੍ਰਦੇਸ਼ ਕਾਂਗਸ ਕਮੇਟੀ ਦੇ ਔਰ ਨਰੇਵ ਸਿੰਘ ਜਿਹੜੇ ਆਪਣੇ ਨਵਜੋਤ ਸਿੰਘ ਸਿੱਧੂ ਸੀ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਆਪਣੇ ਸਲਾਹਕਾਰ ਚੁਣੇ ਸੀ ਉਹਨਾਂ ਸਲਾਹਕਾਰਾਂ ਦੇ ਵਿੱਚੋਂ ਇੱਕ ਮੁਹੰਮਦ ਮੁਸਤਾਫਾ ਵੀ ਸਲਾਹਕਾਰ ਸੀ ਅੱਛਾ ਜੀ ਤੇ ਮੁਹੰਮਦ ਮੁਸਤਾਫਾ ਦੇ ਨਾਲ ਸੀ ਤੇ ਮੁਹੰਮਦ ਮੁਸ ਉਸ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਇੱਕ ਕੈਂਪੇਨ ਚੱਲ ਪੀ ਸੀ ਕਿ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦੇ ਅਹੁਦੇ ਤੋਂ ਹਟਾਇਆ ਜਾ ਹਟਾਇਆ ਜਾਵੇ ਉਸ ਕੈਂਪੇਨ ਦੇ ਵਿੱਚ ਮੁਹੰਮਦ ਮੁਸਤਾਫਾ ਵੀ ਮੂਰੇ ਸੀ ਮੂਰੇ ਸੀ ਹੁਣ ਤੁਸੀਂ ਫਿਰ ਇਹ ਪੁੱਛੋਗੇ ਵੀ ਮੁਸਤਾਫਾ ਮੂਰੇ ਸੀ ਤੇ ਮੁਸਤਾਫਾ ਕਿਉਂ ਸੀ ਮੂਰੇ ਕਿਉਂ ਮੂਰੇ ਸੀ ਮੇਰੇ ਟਾਈਮ ਜਿਆਦਾ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਮੁਹੰਮਦ ਮੁਸਤਾਫਾ ਨੇ ਉਸ ਵੇਲੇ মিডিਆ ਦੇ ਕੋਲ ਆਪਣੀ ਤਸਵੀਰ ਭੇਜੀ ਸੀ ਕਿ ਜਿਹੜਾ ਅਗਲਾ ਡੀਜੀਪੀ ਹੈ ਉਹ ਤਾਂ ਮੈਂ ਹੀ ਹਾਂਗਾ ਮੈਂ ਹਾਂਗਾ ਮੈਂ ਕਾਂਗਰਸ ਪਾਰਟੀ ਦੇ ਨੇੜੇ ਐ ਮੈਂ ਕੈਪਟਨ ਅਮਰਿੰਦਰ ਸਿੰਘ ਦੇ ਨੇੜੇ ਐ ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਉਹਨੂੰ ਇਗਨੋਰ ਕਰਤਾ ਸੀ ਜਿਹੜਾ ਪੈਨਲ ਭੇਜਿਆ ਸੀ ਉਸ ਪੈਨਲ ਦੇ ਵਿੱਚ ਜਿਹੜੇ ਨਾਂ ਆਏ ਉਹਨਾਂ ਨਾਵਾਂ ਦੇ ਵਿੱਚ ਇੱਕ ਦਿਨਕਰ ਗੁਪਤਾ ਸੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਦਿਨਕਰ ਗੁਪਤੇ ਨੂੰ ਬਣਾ ਦਿੱਤਾ ਸੀ ਪੰਜਾਬ ਦਾ ਡੀਜੀਪੀ ਡੀਜੀਪੀ ਉਹਦੇ ਖਿਲਾਫ ਮੁਹੰਮਦ ਮੁਸਤਾਫਾ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਵੀ ਦਾਇਰ ਕੀਤੀ ਸੀ ਲੇਕਿਨ ਉਹ ਪਟੀਸ਼ਨ ਜਿਹੜੀ ਹੈਗੀ ਬੇਅਸਰ ਹੋ ਗਈ ਸੀ ਉਹ ਚ ਕੁਝ ਨਹੀਂ ਨਿਕਲਿਆ ਰੁਕ ਗਿਆ ਤੇ ਦਿਨਕਰ ਗੁਪਤਾ ਆਦੀ ਮਿਆਦ ਪੂਰੀ ਕਰਕੇ ਚੋ ਗਏ ਜੀ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਿਹੜਾ ਬੰਦਾ ਡੀਜੀਪੀ ਬਣਨਾ ਚਾਹੁੰਦਾ ਫੁੱਲ ਫਲੈ ਪੰਜਾਬ ਦਾ ਬਣਨਾ ਚਾਹੁੰਦਾ ਡੀਜੀਪੀ ਉਹ ਜੀਵ ਆਪਣੇ ਪਰਿਵਾਰ ਨੂੰ ਨਹੀਂ ਸੰਭਾਲ ਸਕਦਾ ਬਿਲਕੁਲ ਜੀ ਜੇ ਉਹਦੀ ਆਪਣੇ ਬੱਚੇ ਬਾਰੇ ਨਜ਼ਰ ਹੈ ਨਹੀਂ ਕਿ ਉਹਦਾ ਬੱਚਾ ਨਿਸ਼ੇੜੀ ਬਣ ਰਿਹਾ ਹੈ ਤਾਂ ਫਿਰ ਅਸੀਂ ਕਿਵੇਂ ਕਵਾਂਗੇ ਕਿ ਉਹ ਕੰਮਜਾਬ ਹੁਸਲ ਹੋਗਾ ਉਹਦਾ ਕੰਮਜਾਬ ਪਿਓ ਵੀ ਹੈ ਨਹੀਂ ਸਿਓ ਬਿਲਕੁਲ ਜੀ ਤੇ ਨਸ਼ਾ ਬੇਟਾ ਇੰਨਾ ਜ਼ਿਆਦਾ ਕਰਦਾ ਹੈ ਉਹਦਾ ਮਤਲਬ ਜਿਹੜਾ ਅਕੀਲ ਹੈ ਕਿ ਉਹ ਨਸ਼ੇ ਦੇ ਵਿੱਚ ਸੁਧ-ਬੁਧ ਹੋਇਆ ਪਏ ਜਿਹੜੀ ਉਹਦੀ ਵੀਡੀਓ ਬੜੀ ਬਣ ਰਹੀ ਹੈ ਉਸ ਵੀਡੀਓ ਦੇ ਵਿੱਚ ਵੀ ਦੱਸਦੇ ਆ ਕਿ ਮਤਲਬ ਉਹਦਾ ਪਤਾ ਲੱਗਦਾ ਕਿ ਉਹ ਬੰਦਾ ਨਿਸ਼ੇੜੀ ਹੈ ਬੰਦੇ ਦਾ ਜਿਹੜੀ ਬੋਡੀ ਸਟਰਕਚਰ ਆ ਉਹ ਦੱਸ ਦਿੰਦਾ ਕਿ ਬੰਦਾ ਨੇ ਸ਼ੇਡ ਬਿਲਕੁਲ ਬਿਲਕੁਲ ਇਹ ਇਹ ਕੁਛ ਇਹੋ ਜਿਹਾ ਪ੍ਰਭਾਵ ਮਿਲਦਾ ਮੈਂ ਪੱਕੇ ਤੌਰ ਤੇ ਨਹੀਂ ਕਹਿ ਸਕਦਾ ਕਿ ਵਾਟੇ ਨਸ਼ੇੜੀ ਹੈ ਪਰ ਜਿਵੇਂ ਕਿ ਇਹ ਕਹਿੰਦੇ ਜਿਹੜਾ ਮੁਸਤਫਾ ਪਰਵਾਰ ਇਹ ਕਹਿੰਦਾ ਕਿ ਓਵਰਡੋਜ ਹੋ ਗਿਆ ਜੀ ਓਵਰਡੋਜ ਕਦੋਂ ਹੋ ਗਿਆ ਕਿਹੜੀ ਦਵਾਈ ਲਈ ਆ ਉਹਨੇ ਮੈਂ ਬਿਲਕੁਲ ਜੀ ਉਹ ਇਹ ਮਲੇਰਕੋਟਲਾ ਚ ਰਹਿੰਦੇ ਆ ਜਾਂ ਚੰਡੀਗੜ੍ਹ ਰਹਿੰਦੇ ਆ ਉਹ ਪੰਚਕੂਲਾ ਚ ਰਹਿੰਦਾ ਆਪਣੀ ਵੀਡੀਓ ਦੇ ਵਿੱਚ ਵੀ ਉਹ ਕਹਿੰਦਾ ਹੈ ਕਿ ਮੇਰੇ ਤੇ ਜਿਹੜੀ ਹੈਗੀ ਹੈ ਇਹਨਾਂ ਨੇ ਮੇਰੇ ਤੇ ਕੇਸ ਵੀ ਰਜਿਸਟਰ ਕਰਵਾਇਆ ਮੇਰੀ ਮਾਂ ਤੇ ਇਹ ਬੈਠ ਕੇ ਗੱਲਾਂ ਵੀ ਕਰਦੇ ਕਿ ਇਹਦਾ ਇੰਤਜ਼ਾਮ ਕੋ ਕਰਨਾ ਪੈ ਕਰਨਾ ਪੈ ਤੇ ਇਹ ਵੀ ਗੱਲ ਕਹੀ ਕਿ ਇਲੈਕਸ਼ਨ ਤੋਂ ਬਾਅਦ ਇਹਦਾ ਇੰਤਜ਼ਾਮ ਕਰੀ ਗਈ ਤਾਂ ਕੁਝ ਕੀ ਹੈ ਉਹ ਕਹਿੰਦਾ ਮੈਂ ਕਮਿਸ਼ਨਰ ਨੂੰ ਵੀ ਕਿਹਾ ਐਸ ਐਚਓ ਨੂੰ ਵੀ ਕਿਹਾ ਕਿ ਤੁਸੀਂ ਮੇਰੀ ਫੜਫੜਾਈ ਨਾ ਕਰੋ ਅਗਲੀ ਗੱਲ ਉਹ ਕਹਿੰਦੇ ਪੰਚਕੂਲੇ ਦੇ ਵਿੱਚ ਕਿਉਂਕਿ ਪੰਜਾਬ ਪੁਲਿਸ ਦੇ ਅਫਸਰਾਂ ਦੀ ਚਲਦੀ ਜੀ ਚਲਦੀ ਨਹੀਂ ਪੰਚਕੂਲੇ ਦੇ ਵਿੱਚ ਮੇਰੀ ਕੋਈ ਗੱਲਬਾਤ ਨਹੀਂ ਬਣੀ ਪਰ ਜਿੰਨਾਂ ਵੱਲਾ ਪਤਾ ਕਰਦਾ ਅਗਸਤ ਦੇ ਵਿੱਚ ਇਹ ਕਰਦਾ ਅਕਤੂਬਰ ਚ ਉਹਦੀ ਮੌਤ ਹੋ ਜਾਂਦੀ ਹੈ ਮਾਪੇ ਕਹਿੰਦੇ ਆ ਵੀ ਉਹ ওভারਡੋਸ ਸੀਗਾ ਡਾਕਟਰ ਵੀ ਕਹਿੰਦੇ ਆ ਵੀ ਉਹ ওভারਡੋਸ ਹੀ ਜੇ ਹਾਲਾਂਕਿ ਪੋਸਟਮਾਰਟ ਦੀ ਰਿਪੋਰਟ ਨਹੀਂ ਆਈ ਜੀ ਲੇਕਿਨ ਪੁਲਸੇ ਕਹਿੰਦੀ ਆ ਵੀ ਡਾਕਟਰਾਂ ਦਾ ਵੀ ਇਹ ਮੰਨਣਾ ਹੈ ਕਿ ਉਹ ওভারਡੋਸ ਹੀ ਚਲੋ ਇਸ ਕਰ ਨੂੰ ਆਪਾਂ ਛੱਡ ਗਏ ਛੱਡ ਦੇ ਇਹ ਪੁਆਇੰਟ ਮੇਰਾ ਕਹਿੰਦਾ ਕਿ ਇਹ ਸੀ ਕਿ ਇਹ ਬੰਦਾ ਜਿਹੜਾ ਹੈਗਾ ਇੱਕ ਆਮ ਜਾਬ ਪੁਲਿਸ ਅਫਸਰ ਇੱਕ ਮਾਮਲੇ 'ਚ ਹੋ ਸਕਦਾ ਮਨੁੱਖੀ ਘਰਾਂ ਦੀ ਉਲੰਘਣਾ 'ਚ ਲੇਕਿਨ ਜੇ ਆਪਾਂ ਕਹੀਏ ਕਿ ਜਿਹੜੇ ਪ੍ਰੋਫੈਸ਼ਨਲ ਪੁਲਿਸ ਅਫਸਰ ਹੁੰਦੇ ਆ ਜਿਨ੍ਹਾਂ ਨੇ ਕਾਨੂੰਨ ਦੇ ਮੁਤਾਬਕ ਚੱਲੇ ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਕੋਈ ਵੀ ਦੇਸ਼ ਕੋਈ ਵੀ ਸੂਬਾ ਜਿਹੜੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਡੈਮੋਕ੍ਰੈਟਿਕ ਸਰਕਾਰ ਹੈ ਉਹਨੂੰ ਕਿਸੇ ਕਾਇਦੇ ਕਾਨੂੰਨ ਵਿਧਾਨ ਦੇ ਤਹਿਤ ਚੱਲਣਾ ਪੈਂਦਾ ਚੱਲਣਾ ਪੈਂਦਾ ਹੈ ਵਿਧਾਨ ਤੋਂ ਬਾਅਦ ਜਿਹੜਾ ਬੰਦਾ ਬਾਹਰ ਜਾਊਗਾ ਤਾਂ ਉਹਨੂੰ ਸਿੱਖਾ ਮਾ ਕਿ ਉਹ ਬੰਦਾ ਜਿਹੜਾ ਹੈਗਾ ਕਾਬਲ ਨਹੀਂ ਕਾਬਲ ਨਹੀਂ ਜੇ ਆਪਾਂ ਮੁਹੰਮਦ ਮੁਸੱਫੇ ਦੀ ਕਹਾਣੀ ਦੇਖੀਏ ਮੁਹੰਮਦ ਮੁਸੱਫਾ ਕਦੇ ਵੀ ਸਟੇਬਲ ਨਹੀਂ ਰਿਹਾ ਅੱਛਾ ਜੀ ਕਿਸੇ ਜ਼ਮਾਨੇ ਚ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਬਹੁਤ ਖਾਸ ਖਾਸ ਹੁੰਦਾ ਸੀ ਜੀ ਇਹ ਕਹਿੰਦਾ ਦੱਸੇ ਸੀ ਕੱਲ ਕਹਿੰਦੇ ਕੱਢ ਦਿਆਂਗੇ ਰਗਣੀ ਜੀ ਕੈਪਟਨ ਅਮਰਿੰਦਰ ਸਿੰਘ ਨੂੰ ਅਸੀਂ ਇੱਕ ਵਾਰੀ ਪੁੱਛਿਆ ਵੀ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਰਵੀਕ ਤੁਸੀਂ ਇਹ ਮਹਮਦ ਬੋਸਪਾ ਜਿਹੜਾ ਬੜਾ ਲੈਡੀ ਸੀ ਤੁਹਾਡੇ ਉਹਨੂੰ ਇਗਨੋਰ ਕਿਉਂ ਕੀਤਾ ਜੀ ਉਹਨੇ ਕਿਹਾ ਸੀ ਵੀ ਲਿਖਣ ਵਾਸਤੇ ਨਹੀਂ ਮੈਂ ਤੁਹਾਨੂੰ ਕਹਿੰਦਾ ਲਿਖੀ ਵੀ ਨਹੀਂ ਸੀਗਾ ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਇਸ ਬੰਦੇ ਨੂੰ ਇਸ ਕਰਕੇ ਡੀਜੀਪੀ ਲਾਇਆ ਕਿ ਅਗਰ ਇਹਨੂੰ ਪੰਜਾਬ ਦਾ ਡੀਜੀਪੀ ਲਾਦਦੇ ਤੇ ਇਹਨੇ ਕਾਨੂੰਨ ਦੀਆਂ ਧੜੀਆਂ ਉਡਾ ਲੀਆਂ ਅੱਛਾ ਜੀ ਇਹਨੇ ਮਨੁੱਖੀ ਅਧਿਕਾਰਾਂ ਦੀ ਗੱਲ ਨਾ ਕਰਨੀ ਸੀ ਸਾਡੇ ਐਸੇ ਸਰਕਾਰ ਵਾਸਤੇ ਨਵੀਂ ਪ੍ਰੋਬਲਮ ਕ੍ਰੀਏਟ ਕਰ ਦਿੱਤੀ ਜੀ ਹੁਣ ਇਸ ਵੇਲੇ ਜੇ ਆਪਾਂ ਦੇਖੀਏ ਪ੍ਰਵਿੰਦਰ ਤੇ ਬਹੁਤ ਸਾਰੀਆਂ ਵੀਡੀਓਜ਼ ਆ ਰਹੀਆਂ ਕੋਈ ਕਹਿੰਦਾ ਜੀ ਇਹਨੇ 25 ਬੰਦੇ ਮਾਰਤੇ ਇੱਕ ਵੇਲੇ ਕੋਈ ਕਹਿੰਦਾ ਜੀ 19 ਬੰਦੇ ਮਾਰਤੇ ਕਿੰਨੇ ਕ ਬੰਦੇ ਮਾਰੇ ਹੈ ਇਹ ਤਾਂ ਕੋਈ ਦਾ ਹਿਸਾਬ ਤਾਂ ਵੀ ਹੈ ਜੀ ਲੇਕਿਨ ਇੱਕ ਹਕੀਕਤ ਹੈ ਕਿ ਇਹ ਬੰਦਾ ਉਸ ਦੌਰ ਦੇ ਵਿੱਚ ਜਿਹੜਾ ਕਾਲਾ ਦੌਰ ਆ ਪੰਜਾਬ ਦੇ ਉਹਦੋਂ ਜਿਹੜਾ ਪੁਲਸ ਨੇ ਅੰਦੀਆਂ ਤਾਕਤਾਂ ਵਰਤੀਆਂ ਜਿਨ੍ਹਾਂ ਦੇ ਅਸਰਾਂ ਨੇ ਉਹਨਾਂ ਦੇ ਵਿੱਚੋਂ ਮੁਹੰਮਦ ਮੁਸਤਾਫਾ ਵੀ ਕਹਿ ਅੱਛਾ ਜੀ ਹੁਣ ਮੁਹੰਮਦ ਮੁਸਤਾਫਾ ਦੀ ਮੈਂ ਤੁਹਾਨੂੰ ਇੱਕੋ ਹੀ ਕਹਾਣੀ ਦੱਸਾਂ ਜਿੱਦਾ ਮੈਂ ਚਸਤ ਦੀ ਰਗਵਾ ਬਿਲਕੁਲ ਜੀ ਬਿਲਕੁਲ ਮੁਹੰਮਦ ਮੁਸਫਾ ਬਠਿੰਡੇ ਆ ਗਿਆ ਜੀ ਅਕਾਲੀ ਦਲ ਦੀ ਸਰਕਾਰ ਸੀ ਬਠਿੰਡੇ ਲੱਗ ਗਿਆ ਜੀ ਇਹ ਐਸਐਸਪੀ ਥੋੜਾ ਸਮਾਂ ਰਿਹਾ ਉਤੋਂ ਬਾਅਦ ਫਿਰ ਜਿਹੜੀ ਹੈਗੀ ਸਰਕਾਰ ਹੁੰਦੀ ਹੈ ਅਕਾਲੀ ਦਲ ਦੀ ਸਰਕਾਰ ਹਾਂ ਅਕਾਲੀ ਦਲ ਦੀ ਸਰਕਾਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਉਣ ਤੋਂ ਪਹਿਲਾਂ ਜੇ ਉਹ ਦੌਰ ਸੀ ਸ਼ਲਮੇ ਸੰਮੇਦ ਦਾ ਦੌਰ ਸੀ ਜੀ ਜਦੋਂ ਇੱਥੇ ਐਸਐਸਪੀ ਲੱਗਿਆ ਹੁੰਦਾ ਸੀ ਸਾਡੇ ਕੋਲੇ ਇੱਥੋਂ ਨਾ ਆਪਾਂ ਹੁਣ ਬਠਿੰਡੇ ਬੈਠੇ ਆ ਜੀ ਬਿਠਿੰਡੇ ਦੀ ਤਹਿਸੀਲ ਦੇ ਵਿੱਚ ਇੱਕ ਮੁੰਡਾ ਰਜਿਸਟਰੀਆਂ ਲਿਖਦਾ ਹੁੰਦਾ ਸੀ ਜਿਹਦਾ ਨਾਮ ਸੀ ਭਾਰਤ ਪੂਸ਼ ਠੀਕ ਹੈ ਜੀ ਭਾਰਤ ਪੂਸ਼ਨ ਨੂੰ ਮੈਂ ਇਸ ਕਰਕੇ ਜਾਣਦਾ ਸੀ ਕਿਉਂਕਿ ਉਹਦਾ ਬਾਪ ਸੂਰਜ ਭਾਨ ਕਾਨੂੰਗੋ ਹੁੰਦਾ ਸੀ ਜੀ ਔਰ ਸੂਰਜ ਭਾਨ ਦੀ ਮੇਰੇ ਪਿੰਡੇ ਭੈਣ ਜਹੀ ਹੋਈ ਸੀ ਜੀ ਉਹਦਾ ਕਰਕੇ ਉਹ ਮੁੰਡਾ ਮੈਨੂੰ ਸਸਤੀਕਰ ਬੁਲਾਉਂਦਾ ਹੁੰਦਾ ਸੀ ਅਸੀਂ ਸਾਡੇ ਆਪਣੇ ਪੱਤਰਕਾਰ ਐ ਬਲਵਿੰਦਰ ਭੁੱਲਰ ਮੈਂ ਉਹਨਾਂ ਕੋਲ ਬੈਠਾ ਸੀ ਸੂਰਜ ਭਾਨ ਆਇਆ ਸਾਡੇ ਕੋਲੇ ਕਹਿੰਦਾ ਜੀ ਖਬਰ ਹੈ ਬੜੀ ਧੰ ਖਬਰ ਹੈ ਅੱਛਾ ਜੀ ਮੈਂ ਕਿਹਾ ਵੀ ਕੀ ਖਬਰ ਹੈ ਕਹਿੰਦਾ ਵੀ ਦੋ ਸਾਲ ਆਪਨ ਹੋਇਆ ਹੈ ਇਧਰ ਲਾਲ ਸਿੰਘ ਬਸਤੀ ਚ ਰਹਿੰਦੇ ਸੀ ਉਹ ਦੋ ਸਾਲਾ ਪਣੋਈ ਗਿਆ ਪੁਲਿਸ ਨੇ ਤਸ਼ੱਦਦ ਬਹੁਤ ਕੀਤਾ ਅੱਛਾ ਜੀ ਮੈਂ ਕਿਹਾ ਯਾਰ ਕਿਵੇਂ ਤਸ਼ੱਦਦ ਕੀਤਾ ਤੂੰ ਉਹਨਾਂ ਨੂੰ ਲੈ ਆਉਂਦਾ ਕਹਿੰਦਾ ਜੀ ਤੁਰਨ ਵਾਲੀ ਹੀ ਹੈ ਜੀ ਅੱਛਾ ਆ ਕੇ ਦੇਖੋ ਓਟ ਜਿਆਦਾ ਉਹ ਵਿਚਾਰੇ ਮਤਲਬ ਇੱਥੇ ਜਿਹੜੀ ਪਿਛਲੇ ਪਾਸੇ ਤਹਿਸੀਲ ਦੇ ਵਿੱਚ ਜਿਹੜੇ ਫੱਟੇ ਪਏ ਹੁੰਦੇ ਆ ਨਾ ਉਹਨਾਂ ਦੇ ਅਰਜ਼ੀ ਨਵੀਸਾਂ ਜਿਹਦੇ ਮੁੱਤੇ ਪਏ ਦੋਨੇ ਸਾਲਾ ਪਣੋਈਆ ਅੱਛਾ ਜੀ ਅਸੀਂ ਪੁੱਛਿਆ ਜਾ ਕੇ ਵੀ ਤੁਹਾਡੀ ਗੱਲ ਕੀ ਹੋ ਗਈ ਤਾਂ ਸਾਲਾ ਦੱਸਦਾ ਕਹਿੰਦਾ ਮੇਰੀ ਭੈਣ ਜਿਹੜੀ ਜਿਹੜੀ ਆ ਉਹ ਕੈਰੇਕਟਰਲੈਸ ਹੈ ਜੀ ਮੇਰਾ ਪਣੋਈਆ ਜਿਹੜਾ ਹੈਗਾ ਇਹ ਉਹਨੂੰ ਰੋਕਦਾ ਸੀ ਉਹ ਨਹੀਂ ਰੁਕੇ ਅਸੀਂ ਦੋਨ ਉਦੋਂ ਉੱਥੇ ਲੱਗਿਆ ਹੁੰਦਾ ਸੀ ਸੰਗਰਾਮ ਸਿੰਘ ਥਾਣੇਦਾਰ ਠੀਕ ਹੈ ਥਾਣੇ ਚਲੀ ਗਈ ਕਹਿੰਦਾ ਸਾਨੂੰ ਦੋਨਾਂ ਨੂੰ ਸਾੜੇ ਪੁਲੂਏ ਨੂੰ ਫੜ ਕੇ ਲੈ ਗਈ ਤੇ ਸਾਨੂੰ ਕਹਿੰਦਾ ਮੂਧਿਆ ਪਾ ਕੇ ਰੱਖਿਆ ਚਾਰ ਪੰਜ ਦਿਨ ਥਾਣੇ ਰੋਜ਼ ਪਟੇ ਦੇ ਨਾਲ ਖੁਰਦੇ ਸਾਡੇ ਕਹਿੰਦੇ ਜਿਹੜੀ ਐਨੇ ਪਿੱਠ ਦੇ ਉੱਤੇ ਐਨੇ ਪਟੇ ਮਾਰੇ ਸਾਡੇ ਮਤਲਬ ਆ ਜਿਹੜੇ ਪੱਠੇ ਹੁੰਦੇ ਬਹੁਤ ਜ਼ਿਆਦਾ ਅਤਿਆਚਾਰ ਕੀਤਾ ਇਹਨਾਂ ਨੇ ਹਾਂ ਉਹ ਜਿਹੜੇ ਪੱਠੇ ਉਹਨਾਂ ਦੇ ਸੀ ਕਹਿੰਦਾ ਵੀ ਐਨ ਬਸ ਭਰ ਕੇ ਪਾਣੀ ਢਾਢੀ ਨਾਲ ਹਾਂ ਜਦ ਇਹਨਾਂ ਖਟਾਪਾ ਕਰਕੇ ਸੁੱਝ ਗਏ ਫਿਰ ਕਹਿੰਦਾ ਸਾਨੂੰ ਕਹਿੰਦੇ ਵੀ ਦੋਨੇ ਜਣੇ ਤੁਸੀਂ ਜਿਹੜੇ ਹੈਗੇ ਸੜਕ ਦੇ ਉੱਤੇ ਕੀ ਸੀ ਬ ਉਹ ਕਹਿੰਦੇ ਕਿ ਕਿਸੇ ਕਰੀ ਜਦੋਂ ਉਹਨਾਂ ਦੇ ਉੱਥੇ ਚਾਦਰ ਚੱਕੀ ਉਹ ਦੋਨੋਂ ਮੂਹਰੇ ਪਏ ਸੀ ਪਰਮਿੰਦਰ ਤੇ ਜਿਵੇਂ ਆਪਾਂ ਬੱਕਰੇ ਦਾ ਗੜ ਵੱਢਿਆ ਦੇਖਦੇ ਹੁੰਦੇ ਆ ਨਾ ਉਹ ਇਹ ਹਾਲਤ ਹੋਈ ਵਿੱਚ ਅੱਛਾ ਜੀ ਸਾਥੋਂ ਵੀ ਉਹ ਗੱਲ ਚੱਲੀ ਨਹੀਂ ਗਈ ਅਸੀਂ ਨਾਲ ਦੀ ਨਾਲ ਫੋਟੋਗ੍ਰਾਫੀ ਕਰਵਾਈ ਫੋਟੋਗ੍ਰਾਫੀ ਕਰਵਾ ਕੇ ਸੀ ਆਪ ਕੋ ਆਪਣੇ ਅਖਬਾਰਾਂ ਨੂੰ ਖਬਰਾਂ ਭੇਜੀ ਤੀਆਂ ਖਬਰਾਂ ਲੱਗ ਜੀ ਮਰਹੂਮ ਬੇਦ ਪ੍ਰਕਾਸ਼ ਗੁਪਤਾ ਜਿਹੜੇ ਬਨੁਖੀ ਅਧਿਕਾਰਾਂ ਨੂੰ ਸਮਰਪਿਤ ਜਿਹੜੀ ਜਥੇਬੰਦੀ ਐ ਪੀਸੀਐਲ ਤੁਹਾਡੇ ਗੁਰੂ ਜੀ ਪੀਪਲ ਪੀਪਲ ਦੀ ਜੁਨੀਅਨ ਫਾਰ ਸਿਵਲ ਲਿਬਰਟੀਆਂ ਜਿਨ੍ਹਾਂ ਨੂੰ ਅਸੀਂ ਗੁਰੂ ਜੀ ਕਹਿੰਦੇ ਹੁੰਦੇ ਸੀ ਜੀ ਸਤਿਕਾਰ ਦਿੰਦੇ ਹੁੰਦੇ ਸੀ ਸਾਨੂੰ ਬਹੁਤ ਖੁਸ਼ੀ ਅਸੀਂ ਉਹਨਾਂ ਤੋਂ ਸਿੱਖੇ ਬੈ ਜੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਉਹ ਕਹਿੰਦੇ ਲਿਆਓ ਤਸਵੀਰਾਂ ਸੀ ਤਸਵੀਰਾਂ ਦਿਖਾਤੀਆਂ ਉਹਨਾਂ ਨੇ ਨਿਕ ਵਰਤ ਕਰਤੀ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਹਾਈ ਕੋਰਟ ਸੁਪਰੀਮ ਕੋਰਟ ਸਟੇਟ ਆਫ ਹਿਊਮਨ ਰਾਈਟਸ ਕਮਿਸ਼ਨ ਸਾਰੇ ਪਾਸੇ ਭੇਜਤਾ ਵੀ ਆਹ ਦੇਖੋ ਜੀ ਆਹ ਕੀ ਹੋਈ ਜਾਂਦਾ ਉਹਦੇ ਤੇ ਇਨਕੁਆਰੀਆਂ ਚੱਲ ਪਈਆਂ ਜੀ ਇਸ ਮੁਹੰਮਦ ਮੁਸਤਫਾ ਨੇ ਕੀ ਕੀਤਾ ਮੁ ਬੀਰ ਪ੍ਰਕਾਸ਼ ਗੁਪਤਾ ਦੇ ਖਿਲਾਫ ਸਿੱਧਾ ਤਾਂ ਕੁਝ ਕਰ ਨਹੀਂ ਸਕਦਾ ਸੀ ਕਿਉਂਕਿ ਉਹਨਾਂ ਦਾ ਸਤਕਾਰ ਬੜਾ ਸੀ ਸ਼ਹਿਰ ਦੇ ਵਿੱਚ ਪਬਲਿਕ opinion ਉਹਨਾਂ ਦੇ ਮਗਰ ਸੀ ਇਹਦੇ ਉਹਨਾਂ ਨੂੰ ਸੌਣ ਵਾਸਤੇ ਕੀ ਕੀਤਾ ਕਿ ਇੱਕ ਬੀਬੀ ਹੁੰਦੀ ਸੀ ਅਮਰ ਕੌਰ ਅੱਛਾ ਜੀ ਤੋ ਬੀਬੀ ਨਾਲ ਬਸਤੀ ਰਹਿੰਦੀ ਹੁੰਦੀ ਸੀ ਠੀਕ ਹੈ ਜੀ ਤੇ ਇਹਨੇ ਬੀਬੀ ਅਮਰ ਕੌਰ ਨਾਲ ਕੋਈ ਗੱਟਮਿਟ ਕੀਤੀ ਤੇ ਬੀਬੀ ਅਮਰ ਕੌਰ ਨੇ ਇੱਕ ਜਿਹੜੀ ਇੱਕ ਕ੍ਰਿਮੀਨਲ ਕੰਪਲੇਂਟ ਪਾਤੀ ਅਦਾਲਤ ਵਿੱਚ ਜੀ ਕੰਪਲੇਂਟ ਦੇ ਵਿੱਚ ਉਹ ਲਿਖਦੀ ਕੀ ਹੈ ਜੀ ਉਹ ਕਹਿੰਦੀ ਕੁਝ ਮੈਂ ਕਾਂਗਰਸ ਦੀ ਵਰਕਰ ਹਾਂ ਤੇ ਮੈਂ ਕੁਝ ਔਰਤਾਂ ਨੂੰ ਨਾਲ ਲੈ ਕੇ ਐਸਐਸਪੀ ਨੂੰ ਮਿਲਣ ਗਈ ਸੀ ਕੁਝ ਝੱਕੀ ਮੁੱਕੀ ਦੇ ਖਿਲਾਫ ਬੈਲ ਕਰਦੀ ਹੈ ਤੇ ਉੱਥੇ ਕਹਿੰਦੀ ਬੇਦ ਪ੍ਰਕਾਸ਼ ਗੁਪਤਾ ਖੜਾ ਸੀ ਟੋਪੀ ਸਿਰ ਤੇ ਲਈ ਹੋਈ ਸੀ ਤੇ ਸਾਨੂੰ ਕਿਸ ਨੇ ਦੱਸਦਾ ਵੀ ਜਿਹੜਾ ਉਹ ਬੰਦਾ ਖੜਾ ਹੈ ਰਾ ਉਹ ਗਰੀਬ ਕਰ ਬੇਦ ਦੀ ਬੜੀ ਮਦਦ ਕਰਦਾ ਹੈ ਤੇ ਤੁਸੀਂ ਉਹਨੂੰ ਮਿਲਿਓ ਕਹਿੰਦੀ ਵੀ ਮੈਂ ਉਹਦੇ ਕੋਲੇ ਗਈ ਜਾ ਕੇ ਜਦੋਂ ਮੈਂ ਕਿਹਾ ਜੀ ਸਤਿ ਸ੍ਰੀ ਅਕਾਲ ਜੀ ਉਹ ਕਹਿੰਦੇ ਸਤਿ ਸ੍ਰੀ ਅਕਾਲ ਮੈਂ ਕਿਹਾ ਜੀ ਅਸੀਂ ਗਰੀਬ ਬੰਦੇ ਹਾਂ ਤੇ ਸਾਡੀ ਮਦਦ ਕਰੋ ਤੇ ਉਹ ਕਹਿੰਦੇ ਵੀ ਮੇਰੀ ਜਾਤ ਹੈ ਬਾਰਤਗੱਲ ਕਹਿ ਕੇ ਮੇਰੀ ਜਾਤ ਦਾ ਨਾਮ ਲੈ ਕੇ ਉਹਨੇ ਕਿਹਾ ਵੀ ਇਹ ਕਾਂਗਰਸ ਪਾਰਟੀ ਨੇ ਮਿਸ਼ਰਾ ਛੱਡ ਗਏ ਇਹਨਾਂ ਲੋਕਾਂ ਨੂੰ ਮਿਸ਼ਰਾ ਛੱਡਿਆ ਜਾਪਾ ਜੈ ਤੁਹ ਜੀ ਤੇ ਐਸਸੀ ਐਸਟੀ ਐਕਟ ਦੇ ਤਹਿਤ ਉਹਨੇ ਕੰਪਲੇਂਟ ਪਾਈ ਜੀ ਬਿਲਕੁਲ ਇਹ ਹੋਇਆ ਕਿ ਕੁਦਰਤੀ ਕੰਪਲੇਂਟ ਦੇ ਵਿੱਚ ਜਿਹੜੇ ਜੱਜ ਸਾਹਿਬ ਸੀ ਜੱਜ ਸਾਹਿਬ ਨੂੰ ਵੀ ਮੇਰਾ ਕਿਨ ਪ੍ਰਭਾਵਿਤ ਕਰ ਲਿਆ ਸੀ ਮੁਹੰਮਦ ਮੁਸਪਾਨੀ ਅੱਛਾ ਜੀ ਜੱਜ ਸਾਹਿਬ ਨੇ ਬੀਰ ਪ੍ਰਕਾਸ਼ ਗੁਪਤਾ ਹੋਣਾਂ ਦੇ ਜਮਾਨਤੀ ਵਾਰੰਟ ਕਰਨਟ ਜਾਰੀ ਕਰਦੇ ਜੀ ਹਾਲਾਂਕਿ ਜਦੋਂ ਕਿਸੇ ਬੰਦੇ ਨੂੰ ਬੁਲਾਉਣਾ ਹੋਵੇ ਉਹਨੂੰ ਸਮਨ ਕੀਤਾ ਜਾਂਦਾ ਹੈ ਸਮਨ ਬਿਲਕੁਲ ਜੀ ਸਮਨ ਕੀਤਾ ਜਾਂਦਾ ਹੈ ਚਲੋ ਜਦੋਂ ਵਾਰੰਟ ਲੈ ਕੇ ਉੱਥੇ ਇੱਕ ਪੁਲਿਸ ਮੁਲਾਜ਼ਮ ਗਿਆ ਮੈਂ ਵੀ ਕੋਲੇ ਬੈਠਾ ਸੀ ਜੀ ਉਹ ਕਹਿੰਦਾ ਜੀ ਤੁਹਾਡੇ ਦਾ ਵਾਰੰਟ ਹੈ ਮੈਂ ਕਿਹਾ ਮੇਰੇ ਵਾਰੰਟ ਕਿਵੇਂ ਜਾਰੀ ਹੋ ਗਿਆ ਉਹ ਕਹਿੰਦਾ ਜੀ ਅਦਾਲਤ ਨੂੰ ਪਤਾ ਮੈਂ ਤਾਂ ਲੈ ਕੇ ਆ ਬਿਲਕੁਲ ਚਲੋ ਮੈਨੂੰ ਉਹ ਜਾਣਦਾ ਸੀ ਪੁਲਿਸ ਵਾਲਾ ਕਹਿੰਦਾ ਜੀ ਤੁਸੀਂ ਜਮਾਨਤ ਦੇ ਦਿਓ ਤੇ ਤੁਹਾਡੀ ਪੇਸ਼ੀ ਹੈ ਕੱਲ ਉੱਤੇ ਜਾਂਦੇ ਰੋ ਜੀ ਅਸੀਂ ਕਿਤੇਰੀ ਚਾਗੇ ਸਾਡਾ ਮਿੱਤਰ ਮਿੱਠੂ ਰਾਮ ਗੁੱਤਾ ਵਕੀਲ ਹੁੰਦਾ ਜੀ ਉਹਨਾਂ ਕੋਲੇ ਗੱਲ ਕੀਤੀ ਸਾਰੇ ਵਕੀਲ ਵੀ ਹੈਰਾਨ ਵਕੀਲਾ ਦਾ ਬਕ ਛੁੱਟ ਗਿਆ ਆ ਗਿਆ ਹੋ ਗਿਆ ਕਹਿੰਦੇ ਚਲੋ ਜੀ ਚਲੀ ਗੀ ਠੀਕ ਹੈ ਅਸੀਂ ਜਾ ਕੇ ਪੇਸ਼ ਹੋਏ ਜੱਜ ਸਾਹਿਬ ਨੂੰ ਉਹਨਾਂ ਨੇ ਦੱਸਿਆ ਵਕੀਲਾ ਨੇ ਉਹ ਕਹਿੰਦੇ ਵੀ ਇਹ ਬੰਦਾ ਤਾਂ ਉਹ ਹੈ ਜਿਹੜਾ ਆਪਣੀ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ ਗਰੀਬ ਗੁਰਮੀ ਦੀ ਖਾਤਰ ਲੜਦਾ ਮਨੁੱਖੀ ਹੱਕਾਂ ਦੀ ਖਾਤਰ ਲੜਦਾ ਹੈ ਇੱਕ ਤੱਕ ਜੱਤੀ ਸੂਚਿ ਸ਼ਬਦ बोल ਹੀ ਨਹੀਂ ਸਕਦਾ ਇਹਦੇ ਤੇ ਆ ਇਲਜ਼ਾਮ ਲਾਤੇ ਔਰ ਉਹਨਾਂ ਦੇ ਵਕੀਲਾ ਨੇ ਪਾਸੇ ਜੱਜ ਸਾਹਿਬ ਦੇ ਕੋਲੇ ਜਾ ਕੇ ਉਹਨਾਂ ਨੂੰ ਕਹਿ ਜੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਜਾਂ ਦੱਸੋ ਉਹਨਾਂ ਨੇ ਵੀ ਇਹ ਸਾਰਾ ਕੁਝ ਐਸਐਸਪੀ ਨੇ ਕਰਵਾਇਆ ਜੀ ਚਲੋ ਜੱਜ ਸਾਹਿਬ ਨੇ ਕਹਿਤਾ ਵੀ ਜਮਾਨਤ ਲੈ ਲਈ ਜਮਾਨਤ ਲੈਣ ਤੋਂ ਮਤਲਬ ਕੇਸ ਦਾ ਡਿਸਮਿਸ ਹੋਣਾ ਇਸ ਕੇਸ ਨੂੰ ਡਿਸਮਿਸ ਹੋ ਗਿਆ ਫਿਰ ਇਥੇ ਇੱਕ ਵਾਰੀ ਮੀਡੀਆ ਨਾਲ ਗੱਲ ਕਰਨ ਲੱਗੇ ਮੁਸਤਾਫਾ ਸਾਹਿਬ ਦਾ ਸਰਕਟ ਹਾਊਸ ਦਾ ਜਿਹੜਾ ਛੋਟਾ ਸਰਕਟ ਹਾਊਸ ਹੈ ਪੁਰਾਣਾ ਸਰਕਟ ਹਾਊਸ ਜਿਹਨੂੰ ਆਪਾਂ ਛੋਟਾ ਸਰਕਟ ਹਾਊਸ ਕਹਿੰਦੇ ਨੇ ਉੱਥੇ ਗੱਲ ਚੱਲ ਪਈ ਤੇ ਮੈਂ ਕਹਾਂ ਮੈਂ ਕਿਹਾ ਜੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਸਵਾਲ ਕਰ ਲਿਆ ਤੁਸੀਂ ਮੈਂ ਸਵਾਲ ਕੀਤਾ ਮੈਂ ਕਿਹਾ ਜੀ ਬਾਰੇ ਜਵਾਬ ਦਿਓ ਤਾਂ ਮੈਨੂੰ ਕਹਿੰਦਾ-ਕਹਿੰਦਾ ਵੀ ਮੈਂ ਮਨੁੱਖੀ ਅਧਿਕਾਰਾਂ ਦੇ ਜਿਹੜੇ ਵਰਕਰ ਹੈ ਜਿਹੜੇ ਕਾਰਕੁਨਾਂ ਨਾਲ ਪ੍ਰਤੀ ਬਹਿਸ ਰ ਅੱਛਾ ਜੀ ਮਤਲਬ ਹੈ ਵੀ ਮੈਂ ਉਹਨਾਂ ਨੂੰ ਚੰਗਾ ਨਹੀਂ ਸਮਝਦਾ ਮੈਂ ਉਹਨਾਂ ਦੇ ਵਿਰੁੱਧ ਹੈ ਵਿਰੁੱਧ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਲੋਕ ਜਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਖਿਲਾਫ ਲੜਨ ਵਾਲੇ ਲੋਕਾਂ ਦੇ ਪ੍ਰਤੀ ਜੇ ਐਸਐਸਪੀ ਇਹ ਕਹੇ ਕਿ ਮੈਂ ਉਹਨਾਂ ਨੂੰ ਚੰਗਾ ਨਹੀਂ ਸਮਝਦਾ ਭਾਵੇਂ ਕਿ ਮੈਂ ਉਹਨਾਂ ਨੂੰ ਦੁਸ਼ਮਣ ਸਮਝਦਾ ਤਾਂ ਇੱਥੋਂ ਦਾਜਾ ਲਾਇਆ ਜਾ ਸਕਦਾ ਕਿ ਬੰਦਾ ਕਿਹੋ ਜਿਹਾ ਕਿਹੋ ਜਿਹਾ ਮੈਨੂੰ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਉਹ ਜਿਹੜੀ ਉਹਨੇ মিডিਆ ਦੇ ਸਾਹਮਣੇ ਗੱਲ ਕਹੀ ਸੀ ਕਿ ਲਿਖਣਾ ਵਾਸਤੇ ਵੀ ਉਹ ਜਦੋਂ ਉਹਨੇ ਕਹੀ ਕਿ ਜੇ ਮੈਂ ਇਹਨੂੰ ਪੰਜਾਬ ਦਾ ਡੀਜੀਪੀ ਬਣਾ ਦਿੰਦਾ ਤੇ ਇਹਨੇ ਪੰਜਾਬ ਦੇ ਵਿੱਚ ਜਿਹੜਾ ਝਗੜਾ ਪਾ ਦਿੰਦੇ ਸੀ ਕਾਨੂੰਨ ਦੀਆਂ ਤੇ ਪ੍ਰਵਿੰਦਰ ਮੇਰੇ ਨਾਲ ਦੀ ਨਾਲ ਉਹ ਗੱਲ ਯਾਦ ਆ ਗਈ ਅੱਜ ਉਹ ਤੇ ਮੁਸੀਬਤ ਪਈ ਹੈ ਹਰ ਬੰਦੇ ਤੇ ਮੁਸੀਬਤ ਪੈਂਦੀ ਹੈ ਕਿਸੇ ਤੇ ਕਿਸੇ ਦੇ ਰੂਪ ਕਿਸੇ ਕਿਸੇ ਰੂਪ ਦੇ ਵਿੱਚ ਮੰਨ ਲਓ ਜੇ ਆਪਾਂ ਸਾਰੀਆਂ ਗੱਲਾਂ ਮੰਨ ਲਈਏ ਜਿਹੜੀਆਂ ਵੀਡੀਓ ਇਸ ਤਰ੍ਹਾਂ ਫਿਰਦੀਆਂ ਜੀ ਜੋਨੇ ਲੋਕਾਂ ਦੇ ਬੱਚੇ ਮਾਰੇ ਬਿਲਕੁਲ ਉਹਨੇ ਬੇਗੁਨਾਹਾਂ ਨੂੰ ਮਾਰਿਆ ਉਹਨੇ ਵੈਸਟ ਜਿਹੜਾ ਬੰਦਾ ਮਨੁੱਖੀ ਅਧਿਕਾਰਾਂ ਦੇ ਕਾਹਕੁਨਾ ਪਰਤੀ ਵੈਸਟ ਬਿਲਕੁਲ ਬਿਲਕੁਲ ਜੀ ਤੇ ਜਿਨ੍ਹਾਂ ਨੇ ਕੋਈ ਛੋਟੀ ਮੋਟੀ ਗਲਤੀ ਹੋ ਉਹਨਾਂ ਦੇ ਪ੍ਰਤੀ ਉਹ ਵੈਸਟ ਕਿਵੇਂ ਨਹੀਂ ਹੋ ਬਿਲਕੁਲ ਮੈਂ ਵਿਸ਼ਵਾਸ ਨਹੀਂ ਰੱਖਦਾ ਪਰ ਕਹਿੰਦੇ ਹੁੰਦੇ ਆ ਵੀ ਇੱਕ ਹੱਥ ਕਰ ਲਾ ਤੇ ਦੂਜੇ ਹੱਥ ਪਰ ਬਰਲ ਨੌਜਵਾਨ ਮੁੰਡਾ ਮਰਿਆ ਅਕੀਲ ਸਾਨੂੰ ਉਹਦੇ ਬੱਚਿਆਂ ਨਾਲ ਹਮਦਰਦੀ ਹਮਦਰਦੀ ਬਾੜੀ ਗੱਲ ਹੋਈ ਨਹੀਂ ਮਰਨਾ ਚਾਹੀਦਾ ਸੀ ਬੱਚਿਆਂ ਦੀ ਪਾਲਣ ਪੋਸ਼ਣ ਦੀ ਪ੍ਰੋਬਲਮ ਆਉਂਦੀ ਹੈ ਜੀ لیکن ਜੇ ਆਪਾਂ ਦੇਖੀਏ ਵੀ ਇਹ ਬੰਦੇ ਨੇ ਆਪਣੀ ਪਾਵਰ ਦਾ ਇਸਤੇਮਾਲ ਕਰਕੇ ਵੀ ਬਹੁਤ ਕੁਝ ਕੀਤਾ ਹੈ ਜੀ ਯਾਦ ਆ ਮੇਰੇ ਜਦੋਂ ਆਪਣੇ ਨਵਜੋਤ ਸਿੰਘ ਸਿੱਧੂ ਦਾ ਅਹੁਦਾ ਸੀਗਾ ਸਲਾਕਾਰ ਤੇਨੀ ਸਰਕਾਰ ਹੁੰਦੀ ਸੀ ਜੀ ਤੇ ਛੁੱਟੀ ਵਾਲੇ ਦਿਨ ਕਾਊਂਟਰ ਜਾਰੀ ਹੁੰਦਾ ਪੰਜਾਬ ਸਰਕਾਰ ਦਾ ਜੀ ਕਿ ਜੀ ਵਕਫ ਬੋਰਡ ਦੀ ਚੇਅਰ ਪਰਸਨ ਉਹ ਜਨਾਬ ਉਹ ਜਨਾਬ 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 ਜਨਾਇਬਾ ਅਕਸਰ ਹੈ ਕਿ ਉਹਨੂੰ ਜੀ ਮੈਨੂੰ ਵਾਪਸੀ ਪੰਜਾਬ ਦੇ ਵੱਖ ਫੋੜ ਦੀ ਚੇਅਰ ਪਰਸਨ ਲੱਗਦਾ ਤੇ ਉਹ ਖਬਰਾਂ ਦੇ ਖਬਰਾਂ ਲੱਗਿਆ ਕਿ ਛੁੱਟੀ ਵਾਲੇ ਦਿਨ ਲਾ ਜੀ ਉਹ ਕੀ ਹਫ਼ਤਾ ਕਿ ਜਿਸ 4 ਸਾਲ ਹੋਤੇ ਦੀ ਆਪਣੀ ਰਹੀ ਹੈ ਚੇਅਰ ਪਰਸਨ ਰਹੀ ਹੈ ਆ ਇਹਨੂੰ ਆਪਾਂ ਕਮਾਂਗੇ ਕਿ ਜਿਹੜੀ ਤਾਕਤ ਦੀ ਦੁਰਵਰਤੋਂ ਕਰਨੀ ਜਦੋਂ ਬੰਦਾ ਡੀਜੀਪੀ ਸੀ ਉਹਨੇ ਕਦੇ ਨਹੀਂ ਕੀਤਾ ਡੀਜੀਪੀ ਨਹੀਂ ਸੀ ਇਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਦਾ ਐਡਵਾਈਜ਼ਰ ਸੀ ਜੀ ਜਦੋਂ ਹਾਲਤ ਇਹ ਬਣੀ ਕਿ ਨਵਜੋਤ ਸਿੰਘ ਸਿੱਧੂ ਨੇ ਨਾਰਾਜ਼ ਹੋ ਕੇ ਚੰਨੀ ਦੇ ਨਾਲ ਤੇ ਅਸਤੀਫਾ ਦਿੱਤਾ ਪ੍ਰਧਾਨਗੀ ਤੋਂ ਜੀ ਤੇ ਨਾਲ ਹੀ ਨੇ ਸੁਲਤਾਨਾ ਨੇ ਵੀ ਰਹਿ ਗਈਆ ਸੁਲਤਾਨਾ ਨੇ ਵੀ ਅਸਤੀਫਾ ਜਤਾ ਸੀ ਕਿ ਮੈਂ ਮੰਤਰੀ ਮਿਰਲ ਦੋਸਤੀ ਫਿਰਦਾ ਅੱਛਾ ਜੀ ਫਿਰ ਜਦੋਂ ਪਤਾ ਲੱਗਿਆ ਵੀ ਕਾਂਗਰਸਾਈ ਕਮਾਂਡ ਦੇ ਮੁੱਖ ਮੰਤਰੀ ਤਾਂ ਹਿੱਸੇ ਨੂੰ ਰੱਖਣਾ 3 ਮਹੀਨੇ ਵਾਲਾ ਮੁੱਖ ਮੰਤਰੀ ਸੀ ਉਹ ਜੀ 111 ਦਿਨਾਂ ਦੀ ਟਿਨਰ ਸੀ ਮੇਰੇ ਖਿਆਲੋਂ ਸਰਕਾਰ ਦੀ ਵੀ ਉਹ ਦੁਆਰਾ ਹੈ ਨਹੀਂ ਅਗਲੀ ਕੈਬਨਿਟ ਮੀਟਿੰਗ ਦੇ ਪਚਾਹ ਤੀ ਚਲੀ ਗਈ ਉੱਥੇ ਵੀ ਚਲੀ ਗਈ ਸੀ ਸੋ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਨ ਵਾਲਾ ਬੰਦਾ ਜਿਹੜਾ ਹੈਗਾ ਇਹਦਾ ਕਿ ਬਦਲੋ ਕਾਰ ਵੀ ਹਾਰ ਇਸ ਕਿਸਮ ਦਾ ਹੈ ਔਰ ਆਪਨੇ ਕਲੀਕਸ ਦੇ ਨਾਲ ਵੀ ਇਹਦੀ ਬਹੁਤੀ ਕਦੇ ਬਣੀ ਨਹੀਂ ਬਣੀ ਨਹੀਂ ਇਹਨੇ ਹਰ ਥਾਂ ਦੇ ਉੱਤੇ ਮਤਲਬ ਠੱਕਾ ਮੁਕੀਆਂ ਕਰਦਾ ਰਿਹਾ ਲੋਕਾਂ ਦੇ ਨਾਲ ਤੇ ਜੇ ਕੁੱਲ ਮਿਲਾ ਕੇ ਦੇਖੀਏ ਮੇਰਾ ਖਿਆਲ ਜਿੱਦੋ ਪੁਲਿਸ ਵਾਲਾ ਹੈ ਕਦੇ মিডিਆ ਦੇ ਸਾਹਮਣੇ ਪ੍ਰੈਸ ਕਾਨਫਰੈਂਸ ਵਿੱਚ ਕੱਢਦਾ ਦੌਰ ਹੀ ਹੋ ਜਾਂ ਸੀ ਮੰਨਿਆ ਕਿ ਉਹ ਤੋਂ ਮੁਨਕੀਦ ਕਰਾ ਦੀ ਉਲਗਣਾ ਹੁੰਦੀ ਸੀ ਪਰ ਕੋਈ ਬੰਦਾ ਮੇਰਾ ਖਿਆਲ ਵੀ ਇਹ ਕਦੇ ਕਦੇ ਕਿਸੇ ਵੀ ਪੁਲਿਸ ਅਫਸਰ ਨੇ ਕਹਿਆ ਵੀ ਮੈਂ ਮੁਨਕੀਦ ਕਰਾ ਆਂਦੇ ਕਰੂ ਨਾ ਰੱਬੀ ਵੈਸ ਦਾ ਪੀਯੂਸੀਐਲ ਪੀਪਲਜ਼ ਯੂਨੀਅਨ ਫਾਰ ਸਿਵਲ ਲਿਬਰਟੀਆਂ ਜੀ ਜਸਟਿਸ ਸਾਰਾ ਗੁੰਡੇ ਦੇ ਪ੍ਰਧਾਨ ਹੁੰਦੇ ਸੀ ਔਰ ਮੈਂ ਤੁਹਾਨੂੰ ਯਾਦ ਕਰਾਉਣਾ ਜਦੋਂ 1984 ਚ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜੀ ਸਿੱਖ ਕਤਲੇਆਮ ਹੋਇਆ ਉਸ ਵੇਲੇ ਜਿਹੜੀ ਸਭ ਤੋਂ ਪਹਿਲੀ ਜਿਹੜੀ ਰਿਪੋਰਟ ਜਾਰੀ ਕੀਤੀ ਸੀ ਸਿੱਖ ਕਤਲੇਆਮ ਦੀ ਉਹ ਜਸਟਿਸ ਸਾਰਾ ਗੁੰਡੇ ਨੇ ਪੀਜੀਸੀਲ ਦੇ ਪ੍ਰਧਾਨ ਵਜੋਂ ਜਿਹੜੀ ਹੈ ਉਹ ਜਾਰੀ ਕੀਤੀ ਸੀ ਤੇ ਵੇਦ ਪ੍ਰਕਾਸ਼ ਗੁਪਤਾ ਉਸ ਪੀਜੀਸੀਲ ਦੇ ਨਾਲ ਜੁੜੇ ਹੋਏ ਸਨ ਤੇ ਇਹ ਉਹਦੇ ਪ੍ਰਤੀ ਵੀ ਜੇ ਇਹਦੀ ਗੱਲ ਕਰਦਾ ਤਾਂ ਅੰਦਾਜ਼ਾ ਲਾ ਲਓ ਕਿ ਜਿਹੜਾ ਇਹਦਾ ਪੀਰੀਅਡ ਸੀ ਜੀ ਜਦੋਂ ਇਹ ਪੰਜਾਬ ਦੇ ਵਿੱਚ ਪਾਵਰ ਦੇ ਵਿੱਚ ਰਿਹਾ ਇਹਨੇ ਕਾਨੂੰਨ ਦੀਆਂ ਕਿੰਨੀਆਂ ਤਜੀਆਂ ਲੱਗ ਕੇ ਹੋੜਗੀਆਂ ਔਰ ਕਿੰਨੇ ਲੋਕਾਂ ਨੂੰ ਜਿੰਨੇ ਮਾਰਿਆ ਹੋ ਬਹੁਤ ਬਹੁਤ ਧੰਨਵਾਦ ਏ ਸੀਗੀ ਆਪਣੇ ਮੁਹੰਮਦ ਮੁਸਤਾਫਾ ਸਾਹਿਬ ਦੇ ਕੁਟਲੀ ਤੇ ਢਿਲੋ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ ਸ਼ੁਕਰੀਆ ਤੁਸੀਂ ਦੇਖ ਰਹੇ ਹੋ ਬਖਤੌਰ ਢਿਲੋ ਫੇਸਬੁੱਕ ਪੇਜ ਮੇਰੀ ਸਾਰੇ ਹੀ ਜਿੰਨੇ ਫੇਸਬੁੱਕ ਸਾਡਾ ਪੇਜ ਦੇਖਦੇ ਆ ਦੋਸਤਾਂ ਮਿੱਤਰਾਂ ਨੂੰ ਭੈਣਾਂ ਨੂੰ ਭਰਾਵਾਂ ਨੂੰ ਵੀਰਾਂ ਨੂੰ ਦੇਸ਼ਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਅਪੀਲ ਹੈ ਵੀ ਪੇਜ ਨੂੰ ਵੱਧ ਤੋਂ ਵੱਧ ਸਾਡੇ ਨੂੰ ਫਾਲੋ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਆ ਕਰੋ ਤਾਂ ਕਿ ਇਹ ਮੈਸੇਜ ਅੱਗੇ ਤੱਕ ਪਹੁੰਚ ਸਕੇ ਸਤਿ ਸ਼੍ਰੀ ਅਕਾਲ